ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਤਾਜ਼ੀਆਂ ਸੂਈਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਾ ਕਿਰਪਾ ਮਾਲਕ ਦੀ। YouTube ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਤਾਂ ਵੀਰ ਜੀ, ਨਾਂ ਦੱਸਿਓ ਆਪਣਾ।
ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਮੋਬਾਈਲ ਨੰਬਰ ਹੈਗਾ ਪੰਚਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ।
ਠੀਕ ਆ ਜੀ।
ਹਾਂਜੀ,
ਤਾਂ ਵੀਰ ਜੀ, ਆਪਣੇ ਕੋਲ ਅੱਜ ਫਿਰ ਚੰਗੇ ਰਿਕਾਰਡ ਵਾਲੀਆਂ ਆ ਗਈਆਂ ਵੱਡੀਆਂ।
ਅੱਜ ਤਿੰਨ ਤਿੰਨ ਝੋਟੀਆਂ ਭਾਜੀ ਤੇ ਦੋ ਦੇ ਵੱਡੀਆਂ ਬੋਰੀਆਂ ਹੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਆਹ ਝੋਟੀ ਜਿਹੜੀ ਇਹਦੀ ਫੁਲਕਾਰੀ ਲਾ ਕੇ ਵਿਖਾ ਲੈ, ਦੋਵੇਂ ਜੋੜਾ ਮੈਂ ਇੱਕੋ ਘਰੋਂ ਲਿਆ ਵਾ।
ਤਾਂ ਠੀਕ ਹੈ ਵੀਰ ਜੀ,
ਕੱਲੀ ਕੱਲੀ ਨਾੜ ਮੈਂ ਦੀ ਦਿਖੂਗੀ, ਵੇਖੋ।
ਬਿਲਕੁਲ ਵੀਰੇ। ਤਾਂ ਆਪਣਾ ਕਿੰਨੇ ਜੀ?
ਥੱਲੇ ਲੇਵੇ ਦੀ ਵੀ ਚੈੱਕ ਕਰਾਓ, ਬਹੁਤ ਰਿਕਾਰਡ ਵਾਲੀਆਂ ਮਈਆਂ ਰਹੀਆਂ ਨੇ, ਪੈਪਾਂ ਵੀ ਚੰਗੀਆਂ ਲੱਗੀਆਂ।
ਵੇਖੋ ਵੀਰਿਓ, ਚੈੱਕ ਕਰ ਲਓ ਲੇਵੇ ਦੇ, ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰੂਗੀ। ਨਾੜਾਂ ਨੂਣਾ ਚੈੱਕ ਕਰ ਲਓ ਬਹਾਨੇ ਤੇ, ਐ ਚੰਗੀਆਂ ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ। ਤਾਂ ਵਜਨ ਵੀ ਵੀਰਿਓ ਫੁੱਲ ਆ। ਤਾਂ ਢਾਲੀ ਆ ਗਈ ਹਨਾ ਜੀ, ਸਿੰਘ ਢਾਲ ਆ ਗਿਆ।
ਢਾਲੀ ਢਾਲੀ
ਤੇ ਬੱਚਾ ਕੀ ਆ ਗਿਆ ਇਹਦਾ ਜੀ?
ਮਗਰ ਕੱਟੀ ਭਾਈ, ਕੱਟੀ ਆ, ਕੋਈ ਮਹੀਨੇ ਦੀ ਸੂਈ ਲਾ ਲੇ, ਕੋਈ ਡੇਢ ਦੀ ਲਾ ਲੇ, ਮਗਰ ਕੱਟੀ ਆ।
ਮਗਰ ਕੱਟੀ ਆ ਗਈ ਇਹਦੇ। ਠੀਕ ਹੈ ਜੀ, ਕੱਟੀ ਆ ਗਈ ਹੈ।
ਹਾਂਜੀ ਹਾਂਜੀ, ਕੱਟੀ ਮਗਰ।
ਵੇਖੋ ਵੀਰਿਓ, ਕੱਟੀ ਆ ਗਈ ਆ, ਕੱਟੀ ਨੀਲੀ ਰਾਵੀ ਚ ਪਾ ਲਈ ਹਨਾ ਇਹਨੇ।
ਹਾਂਜੀ ਹਾਂਜੀ ਭਾਜੀ, ਇਹ ਜੋੜਾ ਬੰਦੇ ਨੇ ਜਿਹਨੇ ਲਿਆ ਹੈ ਨਾ, ਬੜੀ ਰੀਝ ਨਾਲ ਲਿਆ।
ਠੀਕ ਹੈ ਜੀ। ਹਾਂਜੀ,
ਚਲੋ ਕਿਸੇ ਦੀ ਮਜਬੂਰੀ ਬਣ ਸਕਦੀ ਆ, ਆਪਾਂ ਉਹ ਨਹੀਂ ਗੱਲ ਕਰ ਸਕਦੇ।
ਬਿਲਕੁਲ। ਹਾਂਜੀ
ਜਿਹਨੇ ਰੱਖੀਆਂ ਦੋਵੇਂ ਬੜੀਆਂ ਰੀਝ ਨਾਲ ਝੋਟੀਆਂ ਰੱਖੀਆਂ, ਵੱਡੀਆਂ ਮਹਿਵਾਂ ਨੇ ਤੇ।
ਹਾਂਜੀ, ਠੀਕ ਹੈ ਜੀ। ਨਾਲੇ ਵੀਰ ਜੀ ਵੇਖੋ ਕਿੰਨੀ ਚੰਗੀ ਝੋਟੀ ਆ, ਲੇਵੇ ਲੂਵੇ ਤੇ ਨਾੜਾਂ ਨੂਣਾ ਕਿੰਨੀਆਂ ਘੈਂਟ ਨੇ।
ਹਾਂਜੀ ਹੂੰ
ਤਾਂ ਇਹਦਾ ਇਹ ਆ ਇਹਦਾ ਇਹ ਆ ਕਿ ਚੰਗਾ ਪਸ਼ੂ ਦਾ ਵੀਰ ਜੀ ਚਲੋ ਹਨਾ, ਕਿਹਦਾ ਜੀ ਕਰਦਾ ਵੇਚਣ ਨੂੰ, ਬਾਕੀ ਚਲੋ ਮਜਬੂਰੀ ਕਰਕੇ।
ਜੀ ਇਹ ਮਜਬੂਰੀ ਕਰ ਕਰਕੇ ਭਾਜੀ
ਬਾਕੀ ਚੰਗਾ ਪਸ਼ੂ ਦਾ ਵੀਰੇ ਮਿਲਦਾ ਵੀ ਘੱਟ ਆ, ਤਾਂ ਚੰਗੇ ਰਿਕਾਰਡ ਵਾਲੀ ਆ।
ਦੋ ਮਈਆਂ ਭਾਜੀ ਦੋਵਾਂ ਨਾਲ ਵੇਚ। ਹਾਂਜੀ ਹਾਂਜੀ
ਤੇ ਵੀਰ ਜੀ ਇਹਦਾ ਵਿਖਾਈਏ, ਤੋਰਾ ਵਿਖਾਈਏ।
ਜੀ, ਬਹੁਤ
ਲੈ ਵੀਰ ਜੀ, ਵੇਖੋ ਵੀਰਿਓ, ਤੋਰਾ ਚੈੱਕ ਕਰ ਲਓ, ਢਾਲੀ ਆ ਗਈ ਆ, ਵਜਨ ਫੁੱਲ ਆ ਗਿਆ ਵਾ। ਤਾਂ ਮਗਰ ਵੀ ਇਹਦੇ ਕੱਟੀ ਆ ਗਈ ਵੀਰਿਓ, ਚੰਗੇ ਸੀਵਨ ਚ ਆ। ਵੇਖੋ ਵੀਰਿਓ, ਲੇਵਾ ਲੂਆ ਚੈੱਕ ਕਰ ਲਓ।
ਪਿੰਡੇ ਦੀ ਚਮਕ ਚੈੱਕ ਕਰੋ ਭਾਜੀ, ਵੇਖੋ।
ਬਿਲਕੁਲ, ਤੋਰੋ ਵੀਰ ਜੀ, ਤੋਰੋ ਤੋਰੋ।
ਚੱਲ ਚੱਲ
ਵੇਖੋ ਵੀਰਿਓ, ਵਜਨ ਵਜਨ ਚੈੱਕ ਕਰ ਲਓ, ਫੁੱਲ ਕੱਦ ਕਾਠ ਆ, ਫੁੱਲ ਵਜਨ ਆ ਗਿਆ।
ਲੈ
ਤਾਂ ਬਹੁਤ ਚੰਗੇ ਰਿਕਾਰਡ ਵਾਲੀ ਵੀਰ ਜੀ ਦੱਸਦੇ ਆ। ਤਾਂ ਨੀਲੀ ਰਾਵੀ ਚ ਪੱਖ ਰੱਖ ਗਈ ਤੇ ਢਾਲੀ ਆ ਗਈ ਵੀਰੇ, ਕਰਮਾਂ ਵਾਲੀ ਮੰਨੀ ਜਾਂਦੀ ਆ। ਤੇ ਲੇਵਾ ਲੂਵਾ ਬਹੁਤ ਸ਼ਾਨਦਾਰ ਲੱਗਿਆ, ਕਿਆ ਬਾਤ ਹੈ ਜੀ, ਫੁੱਲ ਰਾਜੀ ਹੈ ਵੀਰਿਓ, ਐ ਚਗਾਠਾ ਚਗੂਠਾ ਚੰਗਾ ਚੌੜਾ ਆ।
ਤਾਂ ਬਾਕੀ ਵੀਰੇ ਚੈੱਕ ਕਰ ਲਓ, ਫੁੱਲ ਰਾਜੀ ਆ, ਐ ਨਾਣਾ ਨੂਣਾ ਵਾਨੇ ਤੇ ਚੈੱਕ ਕਰ ਲਓ, ਚੰਗੇ ਰਿਕਾਰਡ ਵਾਲੀ ਆ ਵੀਰੇ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ, ਥਣ ਥੁਣ ਐ ਚੰਗਾ ਸੋਹਣਾ ਲੱਗਿਆ, ਤਾਂ ਫੁੱਲ ਵਜਨ ਆ ਗਿਆ ਹਨਾ ਜੀ।
ਬਹੁਤ ਵਜਣ ਵਾਲੀਆਂ ਭਾਜੀ ਝੋਟੀਆਂ ਦੋਨੋਂ ਹੀ। ਮੈਂ ਇਹ ਪਿੰਡੇ ਦੇ ਕੱਲੀ ਕੱਲੀ ਨਾਲ ਨਜ਼ਰ ਆਊਗੀ, ਇਹੋ ਮਹੀਂ ਦੀਆਂ ਨਿਸ਼ਾਨੀਆਂ ਹੁੰਦੀਆਂ।
ਬਿਲਕੁਲ ਜੀ, ਪਤਲੇ ਚੰਮ ਚ ਆ ਗਈ ਨਾ ਮੈਂ, ਬਿਲਕੁਲ ਐ ਪਲੂਣ ਆ।
ਹਾਂਜੀ ਹਾਂਜੀ ਹਾਂਜੀ,
ਤਾਂ ਬਾਕੀ ਚਲੋ ਦੁੱਧ ਦਾ ਵੀਰੇ ਗਾੜੀ ਤੁਸੀਂ ਸੇਵਾ ਕਰੋਗੇ ਤਾਂ ਹਨਾ ਜੀ।
ਜ਼ਰੂਰ ਜ਼ਰੂਰ ਭਾਜੀ।
ਹਾਂਜੀ, ਹੁਣ ਕਿੰਨਾ ਦੁੱਧ ਆ ਵੀਰ ਜੀ?
ਦੁੱਧ ਭਾਜੀ ਹੁਣ ਆਇਆ ਵਕਤ ਦੁੱਧ ਉਹਨਾਂ ਦੱਸਿਆ ਦਸ ਕਿਲੋ, ਪਰ ਅੱਠ ਕਿਲੋ ਦੁੱਧ ਆ, ਅੱਠ ਕਿਲੋ ਦੁੱਧ ਆ।
ਅੱਛਾ, ਅੱਠ ਕਿਲੋ ਨਿਕਲਿਆ, ਠੀਕ ਆ ਜੀ। ਤਾਂ ਬਾਕੀ ਇਹੋ ਜਿਹੇ ਪਸ਼ੂ ਨੇ ਦੁੱਧ ਤਾਂ ਕਰਨਾ ਹੀ ਕਰਨਾ।
ਮੈਂ ਤਾਂ ਕੋਲ ਦੁੱਧ ਭਾਜੀ ਚਲੋ ਹੋ ਸਕਦਾ ਦਸ ਵੀ ਦਵੇ, ਪਰ ਸਾਡੇ ਕੋਲ ਚਲੋ ਕੱਲ ਦੀ ਆਈਆਂ ਨੇ, ਮਨ ਮੂੰਹ ਦਾ ਇਹੋ ਜਿਹਾ ਨੇ ਨਹੀਂ ਲਾਇਆ ਹੈ ਕਿ ਨਹੀਂ।
ਹਾਂਜੀ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ, ਇਹ ਬਿਲਕੁਲ ਸੱਚਾਈ ਆ ਜੀ, ਬਿਲਕੁਲ ਜੀ।
ਇਹ ਵਕਤ ਜਿਹੜਾ ਮੌਜੂਦਾ ਵਾ ਅੱਠ ਲੀਟਰ ਦੁੱਧ ਆ।
ਬਾਕੀ ਵੀਰੇ ਚੈੱਕ ਕਰ ਲਓ, ਥਣ ਥੁਣ ਚੰਗਾ ਸੋਹਣਾ ਲੱਗਿਆ ਤੇ ਚੰਗੀ ਸੋਹਣੇ ਥਣ ਭਾਂਡੇ ਦੀ ਮਾਲਕ ਆ, ਨਿਸ਼ਾਨੀਆਂ ਵੀ ਫੁੱਲ ਦੁੱਧ ਵਾਲੀਆਂ ਨੇ, ਤੇ ਸਿੰਗ ਤੋਂ ਵੀ ਢਾਲੀ ਆ ਗਈ ਵੀਰ ਜੀ, ਤੇ ਵਜਨ ਫੁੱਲ। ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਆ?
ਮੁੱਲ ਭਾਜੀ ਜੇ ਤੇ ਹੁੰਦਾ ਨਾੜੂ ਤੇ ਬੱਚਾ, ਫੇਰ ਤੇ ਮੈਂ ਡੇਢ ਲੱਖ ਦੀ ਦੇਣ ਵਾਲੀ ਹੈ ਕਿ ਨਹੀਂ, ਤੇ ਲਈ ਵੀ ਉਹਨਾਂ ਡੇਢ ਡੇਢ ਦੀ ਆ।
ਹਾਂਜੀ, ਬਿਲਕੁਲ ਬਿਲਕੁਲ, ਠੀਕ ਹੈ, ਠੀਕ ਹੈ ਜੀ।
ਸਾਰੀ ਗੱਲਾਂ ਨਾਲ ਦੱਸੀਆਂ ਵੀ ਆਪਾਂ ਲਈਆਂ ਵੀ ਡੇਢ ਡੇਢ ਦੀਆਂ, ਚਲੋ ਮਜਬੂਰੀ ਕਿਸੇ ਦੀ ਬਣ ਗਈ ਵੱਖਰੀ ਗੱਲ ਹੈ।
ਹਾਂਜੀ, ਬਿ ਬਿਲਕੁਲ
ਤੇ ਹੁਣ ਭਾਜੀ ਇਹ ਮਹੀਨੇ ਦੀ ਕੋਈ ਸੂਈ ਲਾ ਲੇ, ਭਾਵੇਂ ਡੇਢ ਦੇ ਲਾ ਲੇ, ਆਪਾਂ ਅੰਦਾਜ਼ਾ ਕੋਈ ਲਾ ਕੇ ਲਵੇ।
ਬਿਲਕੁਲ। ਨਾਲੇ ਵੀਰ ਜੀ ਬੱਚਾ ਵੀ ਚਲੋ ਚੰਗੀ ਗੱਲ ਆ, ਪਲਿਆ ਮਗਰ ਕੱਟੀ ਪਲੀ ਆ ਗਈ ਆ, ਦੋ ਹੀ ਮੈਂ ਹੋ ਗਿਆ ਹਨਾ, ਦੋ ਝੋਟੀਆਂ ਹੋ ਗਈਆਂ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਭਾਜੀ। ਇਹ ਭਾਜੀ ਹਾਂ ਨਾ ਹੀ ਪਚਾਸੀ ਹਜ਼ਾਰ ਦੀ ਮੈਂ ਦੇ ਦੀ ਹੁਣ।
ਪਚਾਸੀ ਹਜ਼ਾਰ ਦੀ, ਕਿਆ ਬਾਤ ਹੈ।
ਹਾਂਜੀ, ਬਹੁਤ ਜਾਇਜ਼ ਮਾਨਤਾਨ ਕਰ ਦਈਏ।
ਕਰ ਦਿਓ ਮਾਨਤਨ ਵੀਰੇ, ਹੋ ਜਾਣ ਦਿਓ, ਛੋਟ ਛਾਟ ਕਰ ਦਿਓ। ਹਾਂਜੀ, ਜੈ ਜੀ ਆ।
ਹਾਂ ਨਾ ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ ਇਹ ਕੀਤੀ ਹੈ ਵੀਰ ਨੇ, ਸਿਰਾ ਲਾਤਾ, ਸਿਰਾ ਲਾਤਾ ਪਝੱਤਰ ਹਜ਼ਾਰ ਦੀ।
ਜਾ ਜਾਣ ਦੋ ਭਾਜੀ, ਹੁਣ ਕਹਿ ਤਾ ਜਾਣ ਦੋ, ਤੇਰਾ ਭਲਾ ਦਸ ਹਜ਼ਾਰ ਹੀ ਮੁੰਡੇ ਨੇ ਤੋੜਤਾ
ਨਹੀਂ, ਜਾਇਜ਼ ਕੀਤਾ ਜੀ, ਬਿਲਕੁਲ ਜਾਇਜ਼ ਕਰਤਾ ਰੇਟ ਪਝੱਤਰ ਹਜ਼ਾਰ ਦੀ ਵੀਰਿਓ।
ਹੈ। ਬਿਲਕੁਲ ਜਾਇਜ਼ ਭਾਜੀ, ਬਿਲਕੁਲ ਜਾਇਜ਼ ਕਰ ਛੱਡੀ ਆ
ਤਾਂ ਵੀਰਿਓ ਚੈੱਕ ਕਰ ਲਿਓ, ਪਝੱਤਰ ਹਜ਼ਾਰ ਦੀ ਵੀਰ ਨੇ ਕਹਿ ਦਿੱਤਾ, ਮਗਰ ਵੀ ਇਹਦੇ ਕੱਟੀ ਆ ਗਈ ਚੰਗੇ ਸੀਵਨ ਦੀ। ਤਾਂ ਚੰਗੀ ਮੈਂ ਵੀਰੇ, ਨਾਣਾ ਨੂਣਾ ਪਿੰਡੇ ਦੇ ਚੈੱਕ ਕਰ ਲਓ, ਚੰਗੀਆਂ ਨਿਸ਼ਾਨੀਆਂ ਚੱਕੀ ਫਿਰਦੀ ਦੁੱਧ ਵਾਲੀਆਂ। ਬਾਕੀ ਕਿਹੜਾ ਵੀ ਵੀਰ ਸੇਵਾ ਕਰ ਲੂਗਾ ਵੀਰਿਓ, ਚੰਗਾ ਦੁੱਧ ਚਵਾਊਗੀ, ਵਜਨ ਫੁੱਲ ਆ ਗਿਆ। ਪਝੱਤਰ ਚੋਂ ਵੀ ਵੀਰੋ ਨਾ ਛੋਟ ਛਾਟ ਕਰਦੇ ਨੇ, ਤੁਸੀਂ ਵੀਰਿਓ ਫੋਨ ਜ਼ਰੂਰ ਲਾ ਲਿਓ।
ਭਾਜੀ। ਵੇਖ ਲਓ ਮੁੱਲ।
ਚੰਗੀ ਝੋਟੀ ਆ ਬਿਲਕੁਲ ਜੀ, ਰੇਟ ਵੀਰ ਦਾ ਜਾਇਜ਼ ਆ। ਹਾਂਜੀ ਵੀਰ ਜੀ, ਦੂਜੇ ਨੰਬਰ ਤੇ ਆ ਗਈ ਝੋਟੀ,
ਦੂਜੇ ਨੰਬਰ ਤੇ ਭਾਜੀ ਇਹਦਾ ਮੈਂ ਕੱਟਾ ਵਾ, ਇਹਦਾ ਮੈਂ ਕੱਟਾ ਆ ਗਿਆ ਜੀ।
ਕੱਟਾ ਆ ਗਿਆ ਜੀ ਮਗਰ। ਠੀਕ ਹੈ ਜੀ, ਆਹ ਕੱਟਾ ਆ ਗਿਆ।
ਹਾਂਜੀ, ਇਹ ਵੀ ਮੈਂ ਬੜੀ ਵੱਡੀ ਜੋੜਾ ਇੱਕੋ ਘਰੋਂ ਲਿਆ ਉਹ ਵੀ ਦੇ ਵੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹਦੇ ਕੋਲ ਦੁੱਧ ਹੈ ਦਸ ਕਿਲੋ, ਦਸ ਲੀਟਰ ਦੁੱਧ ਇਹਦਾ।
ਦਸ ਲੀਟਰ। ਵੇਖੋ ਵੀਰੋ, ਲੇਵਾ ਲੂਵਾ ਚੈੱਕ ਕਰ ਲਓ, ਐ ਨਾੜਾ ਨੂਣਾ ਬਹਾਨੇ ਦੇ ਦੇ ਵੀ ਚੈੱਕ ਕਰ ਲਓ, ਇਹ ਵੀ ਚੰਗੇ ਰਿਕਾਰਡ ਵਾਲੀ ਆ, ਵੱਡੀ ਵੱਡੇ ਫੁੱਲ ਕੱਦ ਕਾਠ ਦੀ ਆ।
ਬੜਾ ਭਾਜੀ ਰਿਕਾਰਡ, ਮੈਂ ਬਜਟ ਵੇਖੋ, ਮੈਂ ਤੇ ਕੱਟਾ।
ਤਾਂ ਸੂਆ ਵੀਰੇ ਕਿੰਨੇ ਕੁ ਚਿਰ ਦਾ ਹੋਊ ਇਹਦਾ?
ਸੂਆ ਇਹਦਾ ਭਾਜੀ ਦੋ ਮਹੀਨੇ ਦਾ ਹੈਗਾ ਜੀ।
ਦੋ ਮਹੀਨੇ ਦਾ ਹਨਾ ਜੀ।
ਹਾਂਜੀ ਹਾਂਜੀ, ਜਿਹੜਾ ਸਾਹਮਣੇ ਦੇਖਣ ਡਿਆ ਕਾਹਦੇ ਵਾਸਤੇ ਕਿਹਨੂੰ
ਬਾਕੀ ਵੀਰੇ ਬੱਚਾ ਤੁਹਾਡੇ ਸਾਹਮਣੇ ਆ। ਬਿਲਕੁਲ ਬਿਲਕੁਲ। ਤਾਂ ਵੀਰੇ ਲੇਵੇ ਤੋਂ ਅੰਦਾਜ਼ਾ ਲਾ ਲਓ ਕਿ ਕਿੰਨਾ ਦੁੱਧ ਹੋਊਗਾ। ਚੰਗੀ ਸੋਹਣੀ ਆ, ਥਣ ਥੁਣ ਬਹੁਤ ਵਧੀਆ ਲੱਗਿਆ, ਤਾਂ ਗੇਟ ਖੇਟ ਤੇ ਕੱਦ ਵਜਨ ਫੁੱਲ ਆ ਗਿਆ ਵੀਰੇ, ਲੰਮੀ ਬੇਲ ਦੀ ਆ।
ਖੋਲ ਜੀ।
ਤਾਂ ਹੁਣ ਕਿੰਨਾ ਦੁੱਧ ਦੱਸਿਆ ਵੀਰ ਜੀ?
ਖਾਣ ਭਾਈ ਭਾਈ ਦਸ ਲੀਟਰ ਭਾਈ ਦੁੱਧ ਹੁਣ ਮੌਜੂਦਾ।
ਦਸ ਲੀਟਰ ਮੌਜੂਦ ਆ।
ਦੁੱਧ ਨਾ ਬਾਰਾਂ ਦੱਸਿਆ, ਦਸ ਕੱਢਿਆ, ਚਲੋ ਹਜੇ ਹੋ ਸਕਦਾ ਪੂਰੇ ਕੱਢੇ, ਪਰ ਮਨ ਮਨ ਰੱਖਣਗੇ ਫੇਰ।
ਬਿਲਕੁਲ। ਫੇਰ ਹਾਂਜੀ, ਬਿਲਕੁਲ ਬਿਲਕੁਲ। ਵੇਖੋ ਵੀਰੇ, ਨਾੜਾ ਨੂਣਾ ਚੈੱਕ ਕਰ ਲਓ ਤੇ ਕੱਦ ਵਜਨ ਫੁੱਲ ਆ, ਸਿੰਗ ਦੀ ਕੁਆਲਿਟੀ ਵੀ ਚੰਗੀ ਸ਼ਾਨਦਾਰ ਆ ਗਈ ਆ ਤੇ ਲੇਵਾ ਲੂਆ ਵੀ ਚੰਗਾ ਘੈਂਟ ਆ ਗਿਆ।
ਆਰਾਮ ਨਾਲ ਪਤੋੜੀ।
ਵੇਖੋ ਵੀਰਿਓ, ਲੇਵਾ ਲੂਆ ਚੈੱਕ ਕਰ ਲਓ, ਚੰਗਾ ਸੋਹਣਾ ਲੇਵਾ ਲੱਗਿਆ, ਕੱਦ ਕਾਠ ਵੀ ਫੁੱਲ ਆ, ਤਾਂ ਸਿੰਗਲ ਹੱਡੀ ਚ ਆ ਗਈ ਵੀਰਿਓ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਸਿੰਗ ਦੀ ਕੁਆਲਿਟੀ ਵੀ ਚੰਗੀ ਸ਼ਾਨਦਾਰ ਆ। ਵੇਖੋ ਵੀਰਿਓ, ਕਿਆ ਬਾਤ ਹੈ ਜੀ।
ਵੇਖੋ ਭਾਜੀ, ਪਿੰਡ ਚੈੱਕ ਕਰੋ।
ਵੇਖੋ ਵੀਰਿਓ, ਲੰਮੀ ਬੇਲ ਆ ਗਈ ਆ, ਫੁੱਲ ਰਾਜੀ ਆ, ਚੰਗੀ ਸੋਹਣੀ ਆ, ਥਣ ਭਾਂਡੇ ਦੀ ਖੁੱਲੇ ਦੀ ਮਾਲਕ ਆ ਵੀਰਿਓ। ਬੱਚੇ ਦਾ ਬਹੁਤ ਕਰਦੀ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਬਾਕੀ ਵੀਰੇ ਇਹਦੀਆਂ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਚੈੱਕ ਕਰ ਲਓ, ਚੰਗਾ ਸੋਹਣਾ ਥਣ ਚਵਾਈ ਵਾਲਾ ਥਣ ਲੱਗਿਆ, ਇਹ ਨਾੜਾ ਨੂਣਾ ਇਹਦੀਆਂ ਚੈੱਕ ਕਰ ਲਿਓ ਤੇ ਸਿੰਗ ਦੀ ਕੁਆਲਿਟੀ ਚੈੱਕ ਕਰ ਲਓ।
ਤੇ ਕੁਲਜਿੰਦਰ ਭਾਜੀ, ਅਜੇ ਚੋਣ ਵਾਲੀਆਂ ਨੇ ਮਈਆਂ।
ਅੱਛਾ, ਚਵਾਈ ਕਰਨੀ ਆ।
ਹਾਂ, ਸਵੇਰ ਦਾ ਟਾਈਮ ਹੀ ਹੈ ਤਾਂ ਵੀਡੀਓ ਦਾ ਸਵੇਰ ਸਵੇਰ ਦਾ ਟਾਈਮ, ਇੱਕ ਬੱਚੇ ਦਾ ਬਹੁਤ ਕਰਨ ਦੀਆਂ।
ਹਾਂਜੀ ਹਾਂਜੀ, ਸਵੇਰ ਦਾ ਟਾਈਮ ਆ ਗਿਆ ਨਾ। ਬਿਲਕੁਲ, ਬੱਚੇ ਦਾ ਓਪਰੇ ਥਾਂ ਦੇ ਪਸ਼ੂ ਆ ਕੇ ਜ਼ਿਆਦਾ ਤੇ ਇਹ ਕਰਦਾ ਹਨਾ,
ਹਾਂਜੀ ਹਾਂਜੀ, ਉਹ ਥਾਂ। ਹਾਂਜੀ, ਕਿਉਂਕਿ ਬੱਚਿਆਂ ਝੋੜੇ ਗਦੀਆਂ ਫਿਰ ਥਣਾ ਚ ਆ ਜਾਂਦੀਆਂ ਮਈਆਂ।
ਆ ਜਾਂਦੀਆਂ। ਬਿਲਕੁਲ ਜੀ।
ਹਾਂਜੀ।
ਤਾਂ ਵੇਖੋ ਜੀ, ਵੀਰ ਜੀ ਨੇ ਬਿਲਕੁਲ ਸੱਚਾਈ ਦੱਸੀ ਆ। ਬਾਕੀ ਵੱਡੀ ਝੋਟੀ ਆ ਵੀਰਿਓ, ਵੀਰ ਕਹਿੰਦਾ ਚਵਾਈ ਕਰਨੀ ਲੱਗੇ ਆ, ਸਵੇਰ ਦਾ ਟਾਈਮ ਆ ਵੀਰਿਓ। ਤਾਂ ਲੇਵਾ ਲੂਆ ਚੰਗਾ ਘੈਂਟ ਆ, ਥਣ ਥੁਣ ਬਹੁਤ ਸੋਹਣਾ ਆ ਤੇ ਵੱਡੇ ਕੱਦ ਕਾਠ ਵਾਲੀ ਆ। ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
ਮੁੱਲ ਤਾਂ ਭਾਜੀ ਜਿੰਨੇ ਦੀ ਮਰਜ਼ੀ ਮੈਂ ਵੇਚ ਲਓ, ਇਹੋ ਜਿਹੇ ਪਸ਼ੂ ਪਾਲਣ ਤੇ ਜਿੰਨੇ ਕੁ ਅਸੀਂ ਪੈਸੇ ਮੰਗਣੇ ਓਨਾ ਖਰਚਾ ਹੀ ਆਇਆ ਹੋਣਾ ਕਿਸੇ ਦਾ, ਹੈ ਕਿ ਨਹੀਂ?
ਹਾਂਜੀ, ਆ ਜਾਂਦਾ ਖਰਚਾ ਜੀ, ਬਿਲਕੁਲ। ਹਾਂਜੀ
ਮੈਂ ਤਾਂ ਭਾਜੀ ਵੇਚਣ ਹੋਣਾ ਜੀ ਕਰਦਾ ਵੀ ਲੱਖੋਂ ਹੀ ਬਾਹਰ ਵੇਚ ਗਏ, ਪਰ ਚਲੋ ਸਾਨੂੰ ਪਹਾੜਾਂ ਮਿਲੀ, ਕੋਈ ਵਪਾਰੀ ਭਰਾ ਵੀ ਸਾਡੇ ਕੋਲ ਲੈ ਜਾਏਗਾ ਤੇ ਕੋਈ ਨਹੀਂ, ਖੜ ਕੇ ਜਾ ਕੇ ਵੇਚ ਲਏ, ਹੈ ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ ਜੀ।
ਫੇਰ ਸਾਡੇ ਕੋਲ ਆਊਗਾ।
ਹਾਂਜੀ, ਤਾਂ ਜਾਣ ਦਿਓ ਵੀਰ ਜੀ, ਇਹ ਵੀ ਜਾਇਜ਼ ਹੀ ਜਾਣ ਦਿਓ।
ਭਾਜੀ ਪਚਾਨਵੇਂ ਦੀ ਦੇ ਦਈਏ ਭਾਜੀ,
ਪਚਾਨਵੇਂ ਦੀ ਕਰ ਦਿਓ ਮਾਨਤਾਨ ਵੀਰ ਜੀ ਇੱਥੋਂ।
ਨੱਬੇ ਦੀ ਭਾਜੀ ਜਾਣ ਦੋ।
ਹਾਂ ਨਾ, ਪਚਾਸੀ ਹਜ਼ਾਰ ਦੀ।
ਨੱਬੇ ਦੀ, ਪਚਾਸੀ ਹਜ਼ਾਰ ਦੀ, ਕਿਆ ਬਾਤ ਹੈ।
ਹਾਂਜੀ।
ਬਾਕੀ ਵੀਰਿਓ ਚੈੱਕ ਕਰ ਲਓ, ਰੇਟ ਚੈੱਕ ਕਰ ਲਓ ਵੀਰ ਦਾ, ਪਚਾਸੀ ਹਜ਼ਾਰ ਦੀ ਵੱਡੀ ਝੋਟੀ ਆ ਵੀਰਿਓ।
ਅੱਜ ਬੇਟਾ ਦਿਆਲ ਹੋ ਗਿਆ ਜੀ। ਦੇਖੋ ਭਾਜੀ ਮੁੱਲ
ਬਾਕੀ ਸੂਆ ਲਾ ਲਓ ਦੋ ਮਹੀਨੇ ਦਾ। ਬਾਕੀ ਵੀਰੇ ਇਹੋ ਨਾੜੂ ਤੇ ਹੁੰਦੀ ਤਾਂ ਭਾਵੇਂ ਡੇਢ ਲੱਖ ਦੀ ਹੁੰਦੀ, ਡੇਢ ਦੇ ਦੇਣੀ।
ਨਾੜੂ ਤੋਂ ਭਾਜੀ ਡੇਢ ਦੀ ਵੀ ਨਹੀਂ ਦੇਣੀ ਆਪਾਂ, ਡੇਢ ਦੀ ਵੀ ਨਹੀਂ ਦੇਣੀ ਜੇ ਨਾੜੂ ਤੋਂ ਹੁੰਦੀ ਤੇ, ਜਿੰਨਾ ਕੱਦ ਵਜਨ ਮੈਂ ਦਾ।
ਬਿਲਕੁਲ ਜੀ। ਕੱਦ ਵਜਣਾ ਲੇਵਾ ਲੇਵਾ ਲੂਆ ਤਾਂ ਐਵੇਂ ਆ ਕਿਵੇਂ ਹੁਣੇ ਜੇਰ ਸੁੱਟ ਕੇ ਅੜੀ ਹੁੰਦੀ ਆ।
ਹਾਂਜੀ ਹਾਂਜੀ।
ਤਾਂ ਚੈੱਕ ਕਰ ਲਓ ਵੀਰੇ, ਐ ਬਿਲਕੁਲ ਲੇਵਾ ਘੈਂਟ ਲੱਗਿਆ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ। ਤਾਂ ਪਚਾਸੀ ਹਜ਼ਾਰ ਚੋਂ ਵੀ ਛੋਟ ਛਾੜ ਹੋਈ ਨਹੀਂ ਹਨਾ ਵੀਰ ਜੀ,
ਨਹੀਂ, ਹੋਰ ਨਾ ਛੋਟ ਕਰਿਓ, ਬੇਟੇ ਦਾ ਅੱਜ ਦਿਆਲ ਹੋ ਗਿਆ, ਦਿਲ ਕਰਤੀ ਛੋਟ ਜਿੰਨੀ ਕਰਨੀ।
ਹਨਾ? ਹਾਂਜੀ।
ਚਲੋ ਕੋਈ ਨਹੀਂ, ਤੇ ਕੋਈ ਦੂਰੋਂ ਚੱਲ ਕੇ ਮੇਰਾ ਵੀਰ ਭਰਾ ਆਉਂਦਾ, ਕਰਾਂਗੇ ਥੋੜੀ ਬਹੁਤੀ, ਕੋਈ ਗੱਲ ਨਹੀਂ ਭਾਜੀ।
ਤਾਂ ਤੇ ਬਾਕੀ ਵੀਰ ਜੀ ਕਿੱਦਾਂ ਦੋਵੇਂ ਵੱਡੀਆਂ ਝੋਟੀਆਂ ਨੇ, ਜੇ ਦੋਵਾਂ ਦਾ ਕੋਈ ਜੋੜਾ ਪਾ ਲੂਗਾ ਮਾਨ ਤੁਹਾਨੂੰ ਖੁੱਲਾ ਕਰ ਦਿਓ।
ਜੋੜਾ ਪਾ ਦੋਗੇ ਭਾਜੀ, ਥੋੜਾ ਬਹੁਤਾ ਮਾਨਤਾ ਕਰ ਦਾਂਗੇ, ਉਹਦਾ ਮੁੱਲ ਹੀ ਅੱਜ ਬੇਟੇ ਨੇ।
ਇਹ ਇਹ ਪਝੱਤਰ ਹੋ ਗਈ ਤੇ ਇਹ ਪਚਾਸੀ।
ਇਹ ਪਝੱਤਰ ਪਚਾਸੀ ਪਚਾਸੀ।
ਤਾਂ ਬਾਕੀ ਵੀਰਿਓ ਰੇਟ ਚੈੱਕ ਕਰ ਲਓ, ਪਿੰਡੇ ਦੇ ਨਾੜਾਂ ਨੂੜਾਂ ਇਹਨਾਂ ਦੇ ਚੈੱਕ ਕਰ ਲਓ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਹੀ ਨੇ, ਪਤਲੇ ਚਮਚ ਮਿਆਂ ਨੇ।
ਭਾਜੀ ਕੱਲੀ ਕੱਲੀ ਨਾੜ ਮੈਂ ਦੀ ਚਮਕਦੀ ਵੇਖੋ।
ਬਿਲਕੁਲ ਬਿਲਕੁਲ ਜੀ, ਚੰਗੇ ਰਿਕਾਰਡ ਵਾਲੀਆਂ ਨੇ ਵੀਰਿਓ, ਵਜਨ ਫੁੱਲ ਆ ਗਿਆ, ਚੰਗੇ ਸੀਮਨ ਚ ਮਗਰੇ ਨੇ ਬੱਚਾ ਵੀ ਪਾ ਲਿਆ, ਕੱਟੀ ਆ। ਤੇ ਇਹ ਵੀ ਝੋਟੀ ਬਹੁਤ ਸ਼ਾਨਦਾਰ ਆ, ਇਹਦੇ ਵੀ ਨਾੜਾਂ ਨੂੜਾਂ ਚੈੱਕ ਕਰ ਲਓ, ਇਹ ਵੀ ਦੁੱਧ ਵਾਲੇ ਡੱਕੇ ਲਾਉਣ ਵਾਲੀ ਆ।
ਭਾਜੀ ਡੇਢ ਡੇਢ ਲੱਖ ਦੀਆਂ ਅਗਲੇ ਲਿਆਂਦੀਆਂ ਨੇ, ਚਲੋ ਕਿਸੇ ਦੀ ਮਜਬੂਰੀ ਹੋ ਗਈ ਵੱਖਰੀ ਗੱਲ ਆ, ਡੇਢ ਡੇਢ ਲੱਖ ਰੁਪਏ ਦੀ ਮਹੀਂ ਲੈ ਕੇ ਆਏ ਆ।
ਬਿਲਕੁਲ ਲੈ ਗਏ, ਠੀਕ ਆ ਜੀ,
ਤੇ ਜੇ ਨਾਲੋਂ ਤੇ ਬੱਚਾ ਤਾਂ ਦੇਣੀ ਆਪਾਂ ਵੀ ਡੇਢ ਡੇਢ ਦੀਆਂ ਸੀ।
ਡੇਢ ਡੇਢ ਦੀਆਂ ਬਿਲਕੁਲ ਵੀਰੇ। ਤਾਂ ਬਾਕੀ ਵੀਰੇ ਚੰਗੀਆਂ ਸ਼ਾਨਦਾਰ ਝੋਟੀਆਂ ਨੇ, ਘਰੇ ਚੋਣ ਵਾਲੀਆਂ ਨੇ।
ਜਿਹੜਾ ਕੋਈ ਵੀਰ ਘਰ ਰੱਖ ਲੇਗਾ ਨਾ, ਅਗਲੇ ਸੂਬਿਆਂ ਨੂੰ ਡੇਢ ਡੇਢ ਲੱਖ ਦੇ ਨੂੰ ਦੇਵੇ, ਮੈਂ ਲਵਾਂਗਾ ਖੁਦ।
ਹਾਂਜੀ
ਵੀਡੀਓ 'ਚ ਰਿਕਾਰਡ ਕਰ ਲਓ, ਮੈਂ ਡੇਢ ਡੇਢ ਲੱਖ ਦੀ ਮੈਂ ਲਾਂਗਾ।
ਬਿਲਕੁਲ ਵੀਰੇ, ਬਿਲਕੁਲ ਵੀਰੇ। ਵੇਖੋ ਜੀ ਵੀਰ ਜੀ ਕਹਿੰਦੇ ਟੁੱਕੀਆਂ ਬੇਸ਼ੱਕ ਗਾਂ ਤੁਹਾਨੂੰ ਹੀ ਦੇ ਦਿਓ, ਤਾਂ ਚੰਗੇ ਰਿਕਾਰਡ ਵਾਲੀਆਂ ਨੇ ਵੀਰਿਓ। ਪਝੱਤਰ ਪਚਾਸੀ ਤੇ ਮਾਂ ਤਨ ਖੁੱਲਾ। ਹਾਂਜੀ ਵੀਰੇ, ਤੀਜੇ ਨੰਬਰ ਤੇ ਆ ਗਈ, ਇਹਦਾ ਦੱਸਿਓ।
ਇਹਦੇ ਕੋਲ ਭਾਜੀ ਅੱਠ ਲੀਟਰ ਦੁੱਧ ਜੇ,
ਅੱਠ ਲੀਟਰ ਆ ਗਿਆ ਦੁੱਧ, ਠੀਕ ਹੈ ਜੀ,
ਥਾਣਾ ਇਹਨੂੰ ਨੋਕ ਵਾਲਾ ਲੱਗਾ ਬੜਾ ਸੋਹਣਾ, ਮਗਰ ਕੱਟਾ ਵਾ ਇਹਦੇ, ਮਗਰ ਕੱਟਾ, ਢਾਲੀ ਮੈਂ ਆ ਗਈ ਜੀ।
ਕੀ ਬਾਤ ਹੈ। ਮਗਰ ਕੱਟਾ ਗਿਆ ਜੀ, ਇਹ ਵੀ ਢਾਲੀ ਆ ਗਈ ਆ।
ਹਾਂਜੀ, ਖੋਲ ਕੇ ਖਾ ਲਓ ਜੀ।
ਤਾਂ ਇਹ ਇਹ ਤਾਂ ਥੋੜੇ ਟਾਈਮ ਦੀ ਸੂਈ ਹੈ ਹਨਾ, ਇਹ ਵੀਹਾਂ ਕੁ ਦਿਨਾਂ ਦੇ ਕਰੀਬ ਹੋਣਾ।
ਹਾਂਜੀ, ਇਹ ਵੀਹਾਂ ਦਿਨਾਂ ਦੀ, ਵੀਹਾਂ ਦਿਨਾਂ ਦੀ ਸੂਈ,
ਤੇ ਤੋਰੋ ਵਿੱਚ ਵੇਖੋ ਵੀਰੋ, ਐ ਨੌਕ ਵਾਲਾ ਥਣ ਆ ਗਿਆ, ਆ ਬੱਚਾ ਆ ਗਿਆ ਇਹਦਾ, ਤੋਰ ਦਿਓ ਜੀ। ਬਾਕੀ ਵੀਰੋ ਚੈੱਕ ਕਰ ਲਓ, ਲੇਵੇ ਲੂਵੇ ਤੋਂ ਅੰਦਾਜ਼ਾ ਲਾ ਲਓ ਕਿ ਕਿੰਨਾ ਦੁੱਧ ਭਰੂਗੀ। ਨੌਕ ਵਾਲਾ ਥਣ ਆ ਗਿਆ। ਤੇ ਬਾਕੀ ਵੀਰੇ ਐ ਪਤਲੇ ਚਮਚ ਆ ਤੇ ਚਮਕ ਬੜੀ ਐ, ਜਾਮ ਨੂੰ ਵਾਂਗੂ ਚਮਕਦੀ ਹਨਾ ਜੀ।
ਬੜੀ ਚਮੜੀ ਪਤਲੀ ਭਾਜੀ ਇਹਦੀ।
ਚੰਗੀ ਘੈਂਟਾ ਲੇਵਾ ਲੂਵਾ ਘੈਂਟਾ, ਨੋਕ ਵਾਲਾ ਥਣ ਆ ਗਿਆ। ਤਾਂ ਆ ਢਾਲੀ ਗਈ ਵੀਰੋ, ਚੈੱਕ ਕਰ ਲਓ। ਬਾਈ ਕਿਹੜੇ ਵੀਰ ਨੇ ਪਸ਼ੂ ਘਰੇ ਚੋਣਾ ਵਾ, ਇਹੋ ਜਿਹਾ ਪਸ਼ੂ ਲੰਮਾ ਟਾਈਮ ਦੁੱਧ ਦਿੰਦਾ, ਪਤਲੇ ਚਮਚ ਹੋਵੇ ਨਸਲ 'ਚ। ਹਾਂਜੀ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਇਹਦਾ ਮੁੱਲ ਭਾਜੀ ਤੋਕੜਾਂ ਵਾਲਾ, ਤੋਕੜ ਵੀ ਨਹੀਂ ਇੰਨੇ ਕਿਸੇ ਨੇ ਦੇਣੀ ਜਿੰਨੇ ਦੀ ਮਹੀਂ ਦੇ ਦੇਣੀ ਹੈ।
ਹਾਂਜੀ ਜੈ ਜੀ, ਕਿੰਨੇ ਦੀ ਵੀਰੇ ਹੋ ਜਾਵੇ?
ਹਾਂਜੀ, ਦੇ ਦਈਏ ਪੈਂਹਠ ਹਜ਼ਾਰ ਦੀ,
ਕਿੰਨੇ ਦੀ ਹੋ ਜਾਵੇ? ਪੈਂਹਠ ਦੀ, ਸੱਠ ਦੀ?
ਸੱਠ ਦੀ ਜਾਣ ਦੋ।
ਹਾਂ ਨਾ ਪਚਵੰਜਾ ਹਜ਼ਾਰ ਦੀ।
ਇੱਥੇ ਰੱਖੋ ਤੇ ਪਚਵੰਜਾ ਦੀ, ਤੇ ਪਚਵੰਜਾ ਚ ਵੀ ਮਾਂ ਤਨ ਹੋ ਜੂ।
ਪਚਵੰਜਾ ਹਜ਼ਾਰ ਦੀ ਭਾਜੀ ਮਹੀਂ ਵੇਖ ਲਓ, ਨੋਗਾ ਥਣ ਲੇਵਾ ਚੈੱਕ ਕਰੋ ਮਹੀਂ ਦਾ, ਚਮੜੀ ਕਾਗਜ਼ ਵਰਗੀ ਪਤਲੀ।
ਨਹੀਂ ਠੀਕ ਹੈ ਜੀ, ਲੇਵਾ ਲੂਵਾ ਚੰਗਾ ਘੈਂਟ ਲੱਗਿਆ, ਚੰਗਾ ਲੱਗਿਆ ਲੇਵਾ ਜੀ। ਬਿਲਕੁਲ ਬਿਲਕੁਲ
ਪਚਵੰਜਾ ਹਜ਼ਾਰ ਦੇ ਦੀ ਤੋਕੜ ਮੈਂ ਨਹੀਂ ਮਿਲਣੀ ਬਾਜ਼ਾਰ ਦੇ ਵਿੱਚ ਜਾ ਕੇ ਫਿਰ ਲੈ ਜਿੰਨਾ ਮਰਜ਼ੀ ਕੋਈ ਹੈ ਕਿ ਨਹੀਂ।
ਨਹੀਂ ਮਿਲਦੀ ਵੀਰੇ, ਬਿਲਕੁਲ ਜੀ। ਤਾਂ ਪਚਵੰਜਾ ਚ ਵੀ ਛੋਟ ਛੱਪਾ ਹੋਏ ਨਾ।
ਛੋਟੇ ਪਾ ਕਰ ਦਿਆਂਗੇ ਭਾਜੀ ਜਾ
ਠੀਕ ਹੈ ਜੀ। ਤਾਂ ਤਿੰਨ ਪਸ਼ੂ ਆ ਗਏ ਹਨਾ ਜੀ।
ਤਿੰਨ ਤਿੰਨ।
ਤਾਂ ਵੇਖੋ ਵੀਰਿਓ, ਤਿੰਨੇ ਪਸ਼ੂ ਸ਼ਾਨਦਾਰ ਨੇ, ਰੇਟ ਵੀਰ ਦੇ ਜਾਇਜ਼ ਆ, ਪਤਲੇ ਚੰਮ ਚ ਵੱਡੀਆਂ ਝੋਟੀਆਂ ਨੇ, ਪਝੱਤਰ ਦੀ ਇਹ ਵੀਰ ਨੇ ਕਿਹਾ, ਇਹ ਪਚਾਸੀ ਦੀ ਕਹਿ ਦਿੱਤਾ, ਉਹ ਪਚਵੰਜਾ ਦੀ।
ਉਹ ਪਚਵੰਜਾ ਜੀ।
ਬਾਕੀ ਵੀਰਿਓ ਤੁਸੀਂ ਫੋਨ ਲਾ ਲਿਓ, ਮਾਂ ਤਨ ਖੁੱਲੇ ਹੋ ਜਾਣਗੇ। ਬਾਕੀ ਬੇਨਤੀ ਹੈ ਕਿ ਵੀਰਿਓ ਆ ਝੋਟੀਆਂ ਨਿੱਕੀਆਂ ਮੰਨ ਕੇ ਨਾ ਚੱਲਿਓ, ਤੁਸੀਂ ਦੂਰੋਂ ਵੀ ਚੱਲ ਕੇ ਆਓਗੇ ਨਾ, ਤੁਸੀਂ ਛੱਡ ਕੇ ਨਹੀਂ ਜਾਂਦੇ। ਕੱਦ ਕਾਠ ਫੁੱਲ ਆ ਤੇ ਫੁੱਲ ਹੀ ਵਜਣਾ ਇਹਨਾਂ ਦਾ, ਕੋਈ ਨਿੱਕੀਆਂ ਨਾ ਮੰਨ ਕੇ ਚੱਲਿਓ ਵੀਰਿਓ।
ਵੇਖੋ ਭਾਈ ਚਮਕ ਚਮਕ ਵੇਖੋ ਤੇ ਪਿੰਡਿਆਂ ਦੇ ਇਹਨਾਂ ਦੀ।
ਬਿਲਕੁਲ ਵੀਰੇ ਬਿਲਕੁਲ। ਵੇਖੋ ਵੀਰਿਓ ਫੁੱਲ ਕੱਦ ਵਜਣ ਵਾਲੀਆਂ ਨੇ, ਪਤਲੇ ਚੰਮ ਚ ਆ। ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਕਿ ਵੀਰੇ ਆਪ ਦੀ ਚੁਆਈ ਕਰੋ, ਪਾਸ ਕਰੋ, ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ। ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵੀਰੇ ਵਿਖਾਲੀ ਜਾਵੇ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਫਿਰ ਇੱਕ ਵਾਰ।
ਨਾਂ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ ਪੰਚਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ।
ਹਾਂਜੀ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭਾਈ।